ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਮੈਂ ਅਸ਼ੁਦੀਪ ਕੌਰ ਲੈ ਕੇ ਹਾਜ਼ਰ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ। police ਨੇ ਨਾਜਾਇਜ਼ ਇਮਾਰਤ ਤੇ ਚਲਾਇਆ ਬੁਲਡੋਜ਼ਰ।
ਅ- ਅ, ਜਿਹੜੀ ਹੈਗੀ ਹੈ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ।
ਪੰਚਾਇਤੀ ਜ਼ਮੀਨ ਤੋਂ ਛੁਡਵਾਇਆ ਕਬਜ਼ਾ।
ਇਹ ਜਿਹੜੀ ਹੈਗੀ ਹੈ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ ਨੇ।
ਵਿਅਕਤੀ ਤੇ ਨਸ਼ੇ ਦੇ ਕਈ ਮਾਮਲੇ ਨੇ ਦਰਜ। ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਹੋਈ ਵੱਡੀ ਕਾਰਵਾਈ।
ਅ, ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅ, ਅੰਕਿਤ ਮਹਾਜਨ ਜੀ ਸਰਹੰਦ ਔਰ ਬੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ।
ਚੈਕਿੰਗ ਦੌਰਾਨ ਕੂੜਾ ਚੁੱਕਦੇ ਮਿਲੇ ਅੱਠ ਬੱਚੇ।
ਸਾਡੇ ਵਿਭਾਗ ਦੀਆਂ ਡਾਇਰੈਕਸ਼ਨਸ ਦੇ ਅਨੁਸਾਰ ਦਾ ਪ੍ਰੋਜੈਕਟ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਚੱਲ ਰਿਹਾ ਹੈ, ਉਹਦੇ ਤਹਿਤ ਲਗਾਤਾਰ ਜ਼ਿਲ੍ਹੇ ਦੇ ਵਿੱਚ ਅਸੀਂ ਚੈਕਿੰਗਾਂ ਕਰਦੇ ਆ ਰਹੇ ਹਾਂ।
ਬਾਲ ਭਲਾਈ ਕਮੇਟੀ ਦੇ ਹੁਕਮਾਂ ਅਨੁਸਾਰ ਬਾਲ ਘਰਾਂ 'ਚ ਭੇਜ ਦਿੱਤੇ ਬੱਚੇ।
ਇਸ ਚੈਕਿੰਗ ਦੌਰਾਨ ਕੁੱਲ ਅੱਠ ਬੱਚੇ ਅਸੀਂ ਜਿਹੜੇ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਸੀ, ਅਹ ਸ਼ਹਿਰ ਦੇ ਵਿੱਚ ਰੇਹੜੀਆਂ ਛੋਟੀਆਂ-ਛੋਟੀਆਂ ਲੈ ਕੇ ਉਹਨਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਸੀ, ਉਹ ਬੱਚੇ ਅਸੀਂ ਰੈਸਕਿਊ ਕੀਤੇ ਨੇ।
ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਨੇ ਸੁਣੋ ਆਮ ਲੋਕਾਂ ਨੂੰ ਕੀ ਕੀਤੀ ਅਪੀਲ।
ਆਮ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਬੱਚਿਆਂ ਨੂੰ ਜੇਕਰ ਉਹ ਉਹਨਾਂ ਦੇ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਆ ਤਾਂ ਮਨਾ ਕਰਨ ਤੇ ਹੋਰ ਵੀ ਕਿਸੇ ਇਹੋ ਜਿਹੀ ਦੁਕਾਨ ਤੋਂ ਖਰੀਦਦਾਰੀ ਨਾ ਕਰਨ ਜਿੱਥੇ ਤੁਹਾਨੂੰ ਕੋਈ ਬੱਚਾ ਬਾਲ ਮਜ਼ਦੂਰੀ ਕਰਦਾ ਜਾਂ ਕੋਈ ਸਮਾਨ ਵੇਚਦਾ ਹੋਇਆ ਨਜ਼ਰ ਆਵੇ।
ਯਾਤਰੀਆਂ ਨਾਲ ਭਰੀ ਟ੍ਰੇਨ 'ਚ ਮਚੇ ਅੱਗ ਦੇ ਭਾਂਬੜ।
ਅੰਮ੍ਰਿਤਸਰ ਟੂ ਸਹਾਰਸਾ ਗਰੀਬ ਰਥ ਇਹ ਜਾਰੀ ਸੀ। ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕ੍ਰੋਸ ਕੀਤਾ, ਉਸ ਤੋਂ ਬਾਅਦ ਗੱਡੀ ਇੱਥੇ ਮੌਕੇ ਤੇ ਖੜੀ, ਇਹ ਕਰੀਬ ਅੱਧਾ ਕੁ ਕਿਲੋਮੀਟਰ ਵੀ ਨਹੀਂ ਹਜੇ ਆਈ ਹੈ, ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ।
ਸਰਹੰਦ ਸਟੇਸ਼ਨ ਤੇ ਪਿਆ ਚੀਕ ਚਿਹਾੜਾ। ਹਾਦਸੇ 'ਚ ਜਾਨੀ ਨੁਕਸਾਨ ਤੋਂ ਰਿਹਾ ਬਚਾਅ।
ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜਿਹੀ ਗੱਲ ਨਹੀਂ ਹੋਈ ਹੈ ਬਿਲਕੁਲ। ਬਾਕੀ ਅੱਗ ਨੂੰ ਬੁਝਾ ਰਹੇ ਹਾਂ, ਉਸ ਤੋਂ ਬਾਅਦ ਦੇਖਦੇ ਕਿਆ ਬਣਦਾ।
ਯਾਤਰੀਆਂ ਨੂੰ ਸਮਾਂ ਰਹਿੰਦਿਆਂ ਟ੍ਰੇਨ ਚੋਂ ਕੱਢਿਆ ਬਾਹਰ।
ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਗਸ਼ਤ ਪਾਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ। ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਅਸੀਂ ਵੀ ਜਦ ਪਹੁੰਚ ਗਏ।
ਸਿੰਘ ਹੈਗੇ ਨੇ ਪਿੰਡ ਮੀਰਪੁਰ, ਅਹ ਥਾਣਾ ਸਰਹਿੰਦ ਦੇ ਵਿੱਚ ਪੈਂਦਾ ਪਿੰਡ। ਇਹਨਾਂ ਨੇ ਅਪ- ਅਹ ਜਿਹੜੀ ਹੈਗੀ ਆ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਔਰ ਅੱਜ ਅਹ ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅਹ ਅੰਕਿਤ ਮਹਾਜਨ ਜੀ ਸਰਹੰਦ ਔਰ ਬੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ ਇਹਦੇ ਪਰਚੇ ਤੇ ਇਸ ਤਹਿਤ ਇਹ ਜਿਹੜੀ ਹੈਗੀ ਹੈ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ।
ਇਹ ਕਿੰਨੀ ਜਗ੍ਹਾ ਸੀ ਟੋਟਲ?
ਟੋਟਲ ਵੀ ਸਰ ਕਿੰਨੀ ਜਗ੍ਹਾ?
ਟੋਬੇ ਦਾ।
ਇਹ ਟੋਬੇ ਦਾ ਰਕਬਾ ਸੀਗਾ, ਉਹਦੀ ਪੈਮਾਇਸ਼ ਤੁਹਾਨੂੰ ਬਾਅਦ ਚ ਦੇ ਦਿਆਂਗੇ। ਉਹ ਕੱਢ ਕੇ ਤੇ ਅੱਜ ਸਰਕਾਰ ਨੂੰ ਕਬਜ਼ਾ ਦਵਾਤਾ। Thank you.
ਜਿਹੜੀ ਚੈਕਿੰਗ ਅਸੀਂ ਕੱਲ੍ਹ ਅਮਲੋਹ ਦੇ ਵਿੱਚ ਕੀਤੀ ਹੈ, ਇਹ ਸਾਡੇ ਵਿਭਾਗ ਦੀਆਂ ਡਾਇਰੈਕਸ਼ਨਸ ਦੇ ਅਨੁਸਾਰ ਦਾ ਪ੍ਰੋਜੈਕਟ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਚੱਲ ਰਿਹਾ ਹੈ, ਉਹਦੇ ਤਹਿਤ ਲਗਾਤਾਰ ਜ਼ਿਲ੍ਹੇ ਦੇ ਵਿੱਚ ਅਸੀਂ ਚੈਕਿੰਗਾਂ ਕਰਦੇ ਆ ਰਹੇ ਹਾਂ ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਉਹ ਬੱਚੇ ਜਿਹੜੇ ਸਿੱਖਿਆ ਤੋਂ ਸੱਖਣੇ ਨੇ, ਜਿਨ੍ਹਾਂ ਨੂੰ ਐਜੂਕੇਸ਼ਨ ਨਹੀਂ ਮਿਲ ਪਾ ਰਹੀ ਜਾਂ ਰੱਖ ਰਖਾਵ ਉਹਨਾਂ ਦਾ ਸਹੀ ਨਹੀਂ ਹੋ ਪਾ ਰਿਹਾ, ਉਹਨਾਂ ਬੱਚਿਆਂ ਨੂੰ ਦੁਬਾਰਾ ਤੋਂ ਅਸੀਂ ਐਜੂਕੇਸ਼ਨ ਨਾਲ ਜੋੜੀਏ। ਔਰ ਖਾਸ ਕਰਕੇ ਜਿਹੜੀ ਵਿਭਾਗ ਦੀ ਮੁਹਿੰਮ ਹੈ, ਜਿਹਦੇ ਵਿੱਚ ਇਹ ਸੀ ਕਿ ਜੇਕਰ ਐਦਾਂ ਦੇ ਬੱਚੇ ਮਿਲਦੇ ਆ ਜਿਹੜੇ ਬੱਚੇ ਆਪਣੇ ਮਾਪੇ ਤੋਂ ਜਬਰਨ ਦੂਰ ਕੀਤੇ ਗਏ ਨੇ, ਤਾਂ ਉਹਨਾਂ ਦਾ ਡੀਐਨਏ ਟੈਸਟ ਵੀ ਕਰਵਾਇਆ ਜਾਵੇ। ਸੋ ਇਸੇ ਲੜੀ ਤਹਿਤ ਕੱਲ੍ਹ ਅਸੀਂ ਅ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਮਲੋਹ ਵਿਖੇ ਅਸੀਂ ਚੈਕਿੰਗ ਕੀਤੀ ਸੀ। ਇਹ ਚੈਕਿੰਗ ਸਵੇਰੇ ਕੀਤੀ ਸਾਝਰੇ ਸਾਢੇ ਅੱਠ ਵਜੇ, ਜਿਹਦੇ ਵਿੱਚ ਸਾਡਾ ਹੈਲਥ ਵਿਭਾਗ ਤੋਂ ਵੀ ਸੀ ਨੁਮਾਇੰਦਾ ਤੇ ਐਜੂਕੇਸ਼ਨ ਵਿਭਾਗ ਤੋਂ ਅਤੇ ਨਾਲ ਹੀ ਇਹਦੇ ਵਿੱਚ police ਵਿਭਾਗ ਤੋਂ ਵੀ ਅਸੀਂ ਨੁਮਾਇੰਦੇ ਲੈ ਕੇ ਚੈਕਿੰਗ ਕੀਤੀ ਸੀ। ਇਸ ਚੈਕਿੰਗ ਦੌਰਾਨ ਕੁੱਲ ਅੱਠ ਬੱਚੇ ਅਸੀਂ ਜਿਹੜੇ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਸੀ, ਅਹ ਸ਼ਹਿਰ ਦੇ ਵਿੱਚ ਰੇਹੜੀਆਂ ਛੋਟੀਆਂ-ਛੋਟੀਆਂ ਲੈ ਕੇ ਉਹਨਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਸੀ, ਉਹ ਬੱਚੇ ਅਸੀਂ ਰੈਸਕਿਊ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਮੁੰਡੇ ਸੀ ਤੇ ਇੱਕ ਲੜਕੀ ਸੀ। ਸੋ ਇਹ ਸਾਰੇ ਮਾਈਨਰ ਬੱਚੇ ਸੀ। ਇਹਨਾਂ ਬੱਚਿਆਂ ਨੂੰ ਅਸੀਂ ਕੱਲ੍ਹ ਮੈਡੀਕਲ ਕਰਾਉਣ ਦੇ ਉਪਰੰਤ ਅਸੀਂ ਜਿਹੜੇ punjab sarkar ਦੇ ਚਿਲਡਰਨ ਹੋਮ ਹੈ, ਉੱਥੇ ਅਸੀਂ ਬੱਚਿਆਂ ਨੂੰ ਹਾਲੇ ਟੈਂਪਰੇਰੀ ਸ਼ੈਲਟਰ ਦਿੱਤਾ। ਇਹਨਾਂ ਬੱਚਿਆਂ ਦੇ ਮਾਪੇ ਵੀ ਸਾਡੇ ਤੱਕ ਅਪਰੋਚ ਕਰ ਰਹੇ ਨੇ ਤੇ ਉਹਨਾਂ ਨਾਲ ਹੁਣ ਅਸੀਂ ਰਾਬਤਾ ਕਾਇਮ ਕਰਕੇ ਫਿਰ ਉਹਨਾਂ ਦੀ ਕਾਉਂਸਲਿੰਗ ਕਰਨ ਤੋਂ ਬਾਅਦ ਜੇਕਰ ਸਾਨੂੰ ਇਹ ਸੁਨਿਸ਼ਚਿਤ ਕਰਾਉਣਗੇ ਕਿ ਭਵਿੱਖ ਦੇ ਵਿੱਚ ਇਹ ਬੱਚੇ ਉਹ ਕੰਮ ਦੁਬਾਰਾ ਨਹੀਂ ਕਰਨਗੇ, ਤਾਂ ਅਸੀਂ ਇਹ ਬੱਚਿਆਂ ਨੂੰ ਰਿਲੀਜ਼ ਕਰਾਂਗੇ।
ਜਿਹਦੇ ਕੋਈ ਡੀਐਨਏ ਵੀ ਕਰਵਾਇਆ ਗਿਆ ਹੁਣ ਤੱਕ ਇਸ ਵਿੱਚ?
ਨਹੀਂ, ਇਹਦੇ ਵਿੱਚ ਡੀਐਨਏ ਨਹੀਂ ਕਰਾਇਆ ਗਿਆ ਕਿਉਂਕਿ ਬੱਚੇ ਵੱਡੇ ਸੀਗੇ, ਤਕਰੀਬਨ ਤਕਰੀਬਨ ਨੌਂ ਸਾਲ ਤੋਂ ਲੈ ਕੇ ਤੇਰਾਂ ਚੌਦਾਂ ਸਾਲ ਤੱਕ ਦੀ ਉਮਰ ਦੇ ਬੱਚੇ ਸੀ ਤੇ ਉਹਦੇ ਵਿੱਚ ਸਾਰੇ ਬੱਚਿਆਂ ਦੇ ਮਾਪੇ ਅਵੇਲੇਬਲ ਹੈਗੇ ਨੇ ਤੇ ਉਹ ਉਹਨਾਂ ਨਾਲ ਸੰਪਰਕ ਵੀ ਹੋ ਚੁੱਕਿਆ ਤੇ ਹਾਲੇ ਤੱਕ ਐਸਾ ਕੁਝ ਨਹੀਂ ਮਿਲਿਆ ਕਿ ਸਾਨੂੰ ਡਾਊਟਫੁਲ ਲੱਗਿਆ ਹੋਵੇ ਕਿ ਕੋਈ ਬੱਚਾ ਇਹੋ ਜਿਹਾ ਹੈਗਾ ਜਿਹਦੇ ਮਾਪੇ ਇੱਥੇ ਨਹੀਂ ਅਵੇਲੇਬਲ ਹੈਗੇ।
ਜ਼ਿਲ੍ਹੇ 'ਚ ਅੱਗੇ ਤੋਂ ਵੀ ਅਜਿਹੀ ਮੁਹਿੰਮ ਚੱਲ ਰਹੀ ਹੈ?
ਬਿਲਕੁਲ, ਇਹ ਤਾਂ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੱਦਾਂ ਹੁਣ ਤਿਉਹਾਰਾਂ ਦੇ ਸੀਜ਼ਨ ਹੈ ਕਿ ਦੇਖੋ, ਬੱਚੇ ਜੇਕਰ ਕੂੜਾ ਚੱਕ ਰਹੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਚੱਕ ਰਹੇ ਨੇ, ਉਹ ਤਾਂ ਆਮ ਇਨਸਾਨ ਹੀ ਨੇ ਨਾ। ਸੋ ਪਬਲਿਕ ਨੂੰ ਵੀ ਅਪੀਲ ਹੈ ਕਿ ਤੁਸੀਂ ਜੇਕਰ ਤੁਹਾਡੇ ਘਰੋਂ ਕੋਈ ਬੱਚਾ ਕੂੜਾ ਚੁੱਕਣ ਆਉਂਦਾ ਤਾਂ ਉਹਨੂੰ ਕੂੜਾ ਚੁੱਕਣ ਲਈ ਨਾ ਦਿੱਤਾ ਜਾਵੇ, ਮਨਾ ਕੀਤਾ ਜਾਵੇ। ਤੇ ਇਹ ਚੀਜ਼ ਮਾਨਯੋਗ ਡੀਸੀ ਸਾਹਿਬ ਦੀਆਂ ਡਾਇਰੈਕਸ਼ਨਸ ਨੇ, ਉਹਨਾਂ ਨੇ ਸੰਬੰਧਿਤ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਈਓ ਨੇ ਉਹਨਾਂ ਨੂੰ ਵੀ ਡਾਇਰੈਕਸ਼ਨਸ ਦਿੱਤੀਆਂ ਨੇ ਔਰ ਸੰਬੰਧਿਤ ਐਸਡੀਐਮ ਸਾਹਿਬਾਨ ਨੂੰ ਵੀ, ਉਹਨਾਂ ਨੇ ਵੀ ਈਓ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਕਿ ਉਹ ਇਹ ਇੰਸ਼ੋਰ ਕਰਨ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜੇਕਰ ਕੋਈ ਬੱਚਾ ਕਿਸੇ ਘਰਾਂ ਦੇ ਵਿੱਚੋਂ ਕੂੜਾ ਚੱਕਦਾ ਨਜ਼ਰ ਆਉਂਦਾ ਤਾਂ ਉਹ ਕੂੜਾ ਦੇਣ ਵਾਲਾ ਵੀ ਉਹਨੂੰ ਦੋਸ਼ੀ ਮੰਨਿਆ ਜਾਂਦਾ, ਕਿਉਂਕਿ ਉਹ ਮੰਨਿਆ ਜਾਂਦਾ ਕਿ ਉਹ ਉਸ ਨੂੰ ਅੱਗੇ ਵਾਧਾ ਕਰਾ ਰਹੇ ਨੇ ਲੇਬਰ ਨੂੰ। ਸੋ ਇਸ ਲਈ ਆਮ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਬੱਚਿਆਂ ਨੂੰ ਜੇਕਰ ਉਹ ਉਹਨਾਂ ਦੇ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਆ ਤਾਂ ਮਨਾ ਕਰਨ ਤੇ ਹੋਰ ਵੀ ਕਿਸੇ ਇਹੋ ਜਿਹੀ ਦੁਕਾਨ ਤੋਂ ਖਰੀਦਦਾਰੀ ਨਾ ਕਰਨ ਜਿੱਥੇ ਤੁਹਾਨੂੰ ਕੋਈ ਬੱਚਾ ਬਾਲ ਮਜ਼ਦੂਰੀ ਕਰਦਾ ਜਾਂ ਕੋਈ ਸਮਾਨ ਵੇਚਦਾ ਹੋਇਆ ਨਜ਼ਰ ਆਵੇ।
ਅੱਜ ਅਮ, ਇਹ ਟ੍ਰੇਨ ਇੱਕ ਬਾਈ ਸੌ ਚਾਰ ਅੰਮ੍ਰਿਤਸਰ ਟੂ ਸਹਾਰਸਾ ਗਰੀਬ ਰਥ ਇਹ ਜਾਰੀ ਸੀ। ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕ੍ਰੋਸ ਕੀਤਾ, ਉਸ ਤੋਂ ਬਾਅਦ ਗੱਡੀ ਇੱਥੇ ਮੌਕੇ ਤੇ ਖੜੀ, ਇਹ ਕਰੀਬ ਅੱਧਾ ਕੁ ਕਿਲੋਮੀਟਰ ਵੀ ਨਹੀਂ ਹਜੇ ਆਈ ਹੈ, ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਗਸ਼ਤ ਪਾਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ। ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਅਸੀਂ ਵੀ ਜਦ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜਿਹੀ ਗੱਲ ਨਹੀਂ ਹੋਈ ਹੈ ਬਿਲਕੁਲ। ਬਾਕੀ ਅੱਗ ਨੂੰ ਬੁਝਾ ਰਹੇ ਹਾਂ, ਉਸ ਤੋਂ ਬਾਅਦ ਦੇਖਦੇ ਕਿਆ ਬਣਦਾ।
ਤੇ ਕਿੱਥੋਂ ਜਾ ਰਹੀ ਸੀ ਇਹ ਟ੍ਰੇਨ?
ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਹਾਰਸਾ ਜਾਣਾ ਸੀ ਇਹਨੇ।
ਕਿੰਨੇ ਕੁ ਡੱਬਿਆਂ ਨੂੰ ਅੱਗ ਲੱਗੀ?
ਆ ਜ਼ਿਆਦਾ ਜਿਹੜਾ ਮੇਜਰ ਹੈਗਾ ਡੈਮੇਜ ਉਹ ਇੱਕ ਡੱਬੇ ਦਾ ਹੋਇਆ ਤੇ ਆ ਨਾਲ ਦੇ ਜਿਹੜਾ ਇੱਕ ਇੱਕ ਡੱਬਾ ਹੋਰ ਹੈ, ਇਹਨੂੰ ਵੀ ਥੋੜ੍ਹਾ ਜਿਹਾ ਨੁਕਸਾਨ ਹੋਇਆ ਜੀ।
ਤੇ ਸਵਾਰੀਆਂ ਠੀਕ ਨੇ?
ਸਵਾਰੀਆਂ ਬਿਲਕੁਲ ਹਜੇ ਤੱਕ ਅਮ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ।
ਅੱਗ ਲੱਗਣ ਦਾ ਕਾਰਨ?
ਇਹ ਸਨ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ।